ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਐਮਐਸਪੀ ਗਰੰਟੀ ਕਾਨੂੰਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਲਖੀਮਪੁਰ ਖੀਰੀ ਦੇ ਦੋਸ਼ੀ ਅਜੇ ਮਿਸ਼ਰਾ ਨੂੰ ਗ੍ਰਿਫਤਾਰ ਕਰੋ।
ਜੀ ਪੰਧੇਰ ਸਾਹਿਬ, ਅੱਜ ਜੱਥਾ ਰਵਾਨਾ ਹੋਣ ਜਾ ਰਿਹਾ ਹੈ।
ਹਾਂ, ਦੇਖੋ, ਸਾਡਾ ਸ਼ੰਭੂ ਬਾਰਡਰ ਤੇ ਇਹ ਆਪਣੇ ਜ਼ਿਲ੍ਹੇ ਦਾ ਚੌਥਾ ਜਥਾ ਵਾ। ਲਗਭਗ ਪੂਰੇ ਪੰਜਾਬ ਚੋਂ ਹਰ ਇੱਕ ਜਥੇਬੰਦੀ ਆਪਣੇ ਪੱਧਰ ਤੇ ਜ਼ੋਰ ਲਾ ਕੇ, ਸ਼ੰਭੂ ਹੋਵੇ, ਖਨੌਰੀ ਹੋਵੇ, ਡੱਬਵਾਲੀ ਹੋਵੇ ਤੇ ਰਤਨਪੁਰਾ, ਹੁਣ ਤੁਸੀਂ ਉਹਨੂੰ ਵੀ ਨੋਟ ਕਰਿਓ, ਰਤਨਪੁਰਾ ਰਾਜਸਥਾਨ ਦੇ ਵਿੱਚ ਵੀ ਚੱਲ ਰਿਹਾ ਮੋਰਚਾ ਆਪਣਾ। ਤੋ ਇਹ ਸਾਰੇ ਥਾਵਾਂ ਤੇ ਚੱਲ ਰਿਹਾ ਹੈਗਾ। ਤੋ ਇਹਦੇ ਨਾਲ ਨਾਲ ਦੇਖੋ, ਜੋ ਹੁਣ ਅਸੀਂ ਪਰਿਸਥਿਤੀਆਂ ਦੇਖ ਰਹੇ ਹਾਂ, ਅਸੀਂ ਇਹ ਸਪਸ਼ਟ ਕਿਹਾ ਸੀ ਵੀ ਜਿਹੜੇ ਕਿਸਾਨਾਂ ਮਜ਼ਦੂਰਾਂ ਨਾਲ ਟਕਰਾਉਣਗੇ, ਉਹ ਕਦੀ ਵੀ ਦੇਸ਼ ਦੀ ਸੱਤਾ ਵਿੱਚ ਸਫਲ ਨਹੀਂ ਹੋਣਗੇ, ਭਾਵੇਂ ਸੱਤਾ 'ਚ ਕੋਈ ਆਵੇ, ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਤਾਂ ਖੁਦ ਜਿਹੜੇ ਦਾਅਵੇ ਪ੍ਰਧਾਨ ਮੰਤਰੀ ਜੀ ਦੇ, ਭਾਜਪਾ ਦੇ ਰਹੇ ਨੇ ਵੀ ਅਸੀਂ 400 ਤੋਂ ਪਾਰ ਜਾਵਾਂਗੇ, ਠੀਕ ਹੈ, ਉਹਨਾਂ ਦਾ ਦਾਅਵਾ ਸੀ। ਆਪਾਂ ਕਿਹਾ ਸੀ ਇਹ ਤਾਂ ਲੋਕ ਦੇਸ਼ ਦੇ ਫੈਸਲਾ ਕਰਨਗੇ ਵੀ 400 ਤੋਂ ਪਾਰ ਕਿ ਸੱਤਾ ਚੋਂ ਬਾਹਰ। ਦੇਖੋ, ਇਹ ਤਾਂ ਲੋਕਾਂ ਨੇ ਫੈਸਲਾ ਕਰਨਾ। ਪਰ ਜਿਹੜੇ ਅਮਿਤ ਸ਼ਾਹ ਜੀ, ਪਹਿਲਾਂ ਵੀ ਬਿਆਨ ਇੱਕ ਹੋਰ ਆਇਆ ਪ੍ਰਧਾਨ ਮੰਤਰੀ ਜੀ ਦਾ, ਅਮਿਤ ਸ਼ਾਹ ਜੀ ਜੋ ਬਿਹਾਰ 'ਚ ਬੋਲੇ ਨੇ ਜਾ ਕੇ, ਹੋਰ ਹੀ ਬੋਲੇ ਨੇ ਵੀ ਜੇ ਤੁਸੀਂ ਵਿਰੋਧੀ ਧਿਰਾਂ ਨੂੰ ਜਿਤਾ ਦਿੱਤਾ ਤੇ ਕਹਿੰਦੇ ਇਹਨਾਂ ਨੇ ਇੱਕ ਇੱਕ ਸਾਲ ਪ੍ਰਧਾਨ ਮੰਤਰੀ ਬਣਨਾ, ਕਹਿੰਦੇ ਇੱਕ ਸਾਲ ਮਮਤਾ ਨੇ ਬਣਨਾ, ਇੱਕ ਸਾਲ ਰਾਹੁਲ ਗਾਂਧੀ ਬਣੂਗਾ, ਇੱਕ ਸਾਲ ਲਾਲੂ ਹੁਣੀ ਬਣਨਗੇ। ਇਹਦਾ ਮਤਲਬ ਇੰਨੇ ਘਬਰਾਏ ਆ ਵੀ ਮੰਨ ਤਾਂ ਗਏ ਅੰਦਰ ਖਾਤੇ ਵੀ ਸਾਡੀ ਸਰਕਾਰ ਆ ਨਹੀਂ ਰਹੀ, ਤਾਂ ਹੀ ਵਿਰੋਧੀ ਧਿਰ ਦੇ ਪ੍ਰਧਾਨ ਮੰਤਰੀਆਂ ਦੇ ਨਾਂ ਲੈਣ ਡੈ ਪਏ ਆ। ਤੁਹਾਨੂੰ ਇੰਨਾ ਕੌਨਫੀਡੈਂਸ ਆ ਵੀ 400 ਤੋਂ ਪਾਰ ਜਾ ਰਹੇ ਜੇ, ਫਿਰ ਤੁਹਾਨੂੰ ਦੂਜੀ ਪਾਰਟੀ ਬਾਰੇ ਸੋਚਣ ਦਾ ਤਾਂ ਸਵਾਲ ਹੀ ਨਹੀਂ ਹੈਗਾ। ਔਰ ਸਵੈਮ ਪ੍ਰਧਾਨ ਮੰਤਰੀ ਜੀ ਚੋਣ ਮੈਨੀਫੈਸਟੋ ਬਾਰੇ ਇੰਟਰਵਿਊਆਂ 'ਚ ਵੀ ਟਿੱਪਣੀਆਂ ਕਰ ਰਹੇ ਨੇ ਵੀ ਇਹ ਮੀਡੀਆ ਦਾ ਕੰਮ ਹੁੰਦਾ, ਦੇਸ਼ ਨੂੰ ਵਿਖਾਲਿਆ ਜਾਵੇ। ਸਹੀ ਗੱਲ ਹੈ ਉਹਨਾਂ ਦੀ। ਮੈਂ ਤਾਂ ਇੱਕ ਸਵਾਲ ਕਰਦਾ ਉਹਨਾਂ ਨੂੰ ਵੀ ਜੇ ਤੁਹਾਨੂੰ ਇੰਨਾ ਕੌਨਫੀਡੈਂਸ ਹੈ ਆਪਣੇ ਵਿਕਸਿਤ ਭਾਰਤ ਦੇ ਉੱਤੇ ਕਿ ਅਸੀਂ ਵਿਕਸਿਤ ਭਾਰਤ ਕਰਤਾ, ਤੁਹਾਡੇ ਦਾਅਵੇ ਨੇ, ਅਸੀਂ ਕੰਮ ਵੀ ਕੀਤਾ, ਤੁਸੀਂ ਉਸ ਮੁੱਦੇ ਤੇ ਖੜ ਕੇ ਰਹੋ। ਤੁਸੀਂ ਨਾਨ ਵੈਜ, ਵੈਜ, ਇਹ ਤੋਂ ਗਾਂਹ ਤੁਸੀਂ ਹਿੰਦੂ ਮੁਸਲਮ, ਇਹ ਤੋਂ ਅਗਾਂਹ ਮੰਗਲ ਸੂਤਰ ਤੱਕ ਵੀ ਕੰਮ ਚੱਲ ਜਾਂਦਾ, ਮੰਦਰ ਮਸਜਿਦ ਵਿੱਚ ਆ ਜਾਂਦੀ ਆ। ਤੋ ਅਸਲ ਵਿਕਾਸ ਦੇ ਮੁੱਦੇ ਤੇ ਮੋਦੀ ਸਾਹਿਬ ਉਹਨਾਂ ਨੂੰ ਚੋਣ ਲੜਨੀ ਚਾਹੀਦੀ ਆ। ਜਿਹੜੀਆਂ ਗੱਲਾਂ ਇੰਟਰਵਿਊ 'ਚ ਉਹ ਚੁੱਕ ਰਹੇ ਨੇ, ਅਸੀਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦੇ, ਵਾਕਿਆ ਹੀ ਚੋਣ ਮੈਨੀਫੈਸਟੋ ਬਰੀਫ ਕੇਸ 'ਚ ਰੱਖਣ ਨੂੰ ਜਾਂ ਲਿਖਣ ਤੱਕ ਨਹੀਂ ਹੋਣੇ ਚਾਹੀਦੇ, ਕੰਮ ਹੋਣਾ ਚਾਹੀਦਾ। ਤੁਸੀਂ ਦੱਸ ਦਿਓ ਵੀ 2014 ਵਿੱਚ C250 ਦੇ ਅਨੁਸਾਰ ਫਸਲਾਂ ਦੇ ਭਾਅ ਦੇਣੇ ਸੀ, ਮਿਲ ਗਏ ਸਾਨੂੰ? ਕਰਜ਼ਾ ਕਹਿੰਦੇ ਸੀ ਆਉਂਦਿਆਂ ਮਾਫ ਕਰਾਂਗੇ, ਉਹ ਹੋ ਗਿਆ ਸਾਡਾ? 2019 ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ, 21 ਚ ਕਹਿਤਾ 20 ਚ ਕਰ ਦਾਂਗੇ, 21 ਚ 22 ਚ, ਉਹ ਹੋ ਗਈ ਸਾਡੀ ਦੁੱਗਣੀ। ਤਾਂ ਇਹ ਤੋਂ ਅਗਾਂਹ ਜਿਹੜਾ ਅੰਦੋਲਨ ਦੇ ਵਿੱਚ ਉਹ ਚਿੱਠੀ ਲਿਖ ਕੇ ਸਾਨੂੰ ਕਿਹਾ ਸੀ ਵੀ ਅਸੀਂ MSP legal guarantee ਕਾਨੂੰਨ ਬਣਾ ਦੇਵਾਂਗੇ, ਉਹ ਬਣ ਗਿਆ ਸਾਡੇ ਨਾਲ। ਤਾਂ ਕੋਈ ਵੀ ਵਾਅਦਾ ਤਾਂ ਤੁਹਾਡੇ ਵੱਲੋਂ, ਤੁਸੀਂ ਤਾਂ 10 ਸਾਲ ਰਾਜ ਕੀਤਾ ਵਾ। ਅਸਲ ਵਿੱਚ ਜਿਹੜੇ ਵਾਅਦੇ ਕੀਤੇ, ਹੁਣ ਸੱਤਾ ਵਾਲਿਆਂ ਨੂੰ ਵੱਧ ਪੁੱਛੀਦੇ ਆ ਵੀ ਤੁਸੀਂ ਪੂਰੇ ਕੀਤੇ ਕਿ ਨਹੀਂ ਕੀਤੇ। ਭਾਵੇਂ ਕਿ ਅਸੀਂ ਦੂਸਰੀਆਂ ਪਾਰਟੀਆਂ ਨੇ ਵੀ ਚੋਣ ਮੈਨੀਫੈਸਟੋ ਹੂ ਬਹੂ ਆਪਣੀ ਜਦੋਂ ਸੱਤਾ ਰਹੀ ਉਹਨਾਂ ਦੇ ਲਾਗੂ ਨਹੀਂ ਕੀਤੇ ਹੈਗੇ, ਇਹ 'ਚ ਕੋਈ ਰੌਲਾ ਨਹੀਂ ਹੈਗਾ। ਇਸ ਕਰਕੇ ਦੂਜਾ ਉਹ ਸੰਵਿਧਾਨ ਦੀ ਗੱਲ ਕਰ ਰਹੇ ਨੇ ਵੀ ਸੰਵਿਧਾਨ ਨੂੰ ਬਚਾਉਣਾ ਚਾਹੀਦਾ, ਬਾਬਾ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਨੂੰ ਅਸੀਂ ਲਾਗੂ ਕਰ ਰਹੇ ਹਾਂ। ਤਾਂ ਅਸੀਂ ਪੁੱਛਦੇ ਵੀ ਇਹ ਕਿਹੜਾ ਸੰਵਿਧਾਨ ਆ ਜਿਹੜਾ ਨੈਸ਼ਨਲ ਹਾਈਵੇ ਦੇ ਉੱਤੇ ਕੰਧਾਂ ਕੱਢਣ ਦੀ ਤੁਹਾਨੂੰ ਕਹਿੰਦਾ ਹੈਗਾ? ਕਿਹੜਾ ਸੰਵਿਧਾਨ ਆ ਇਸ ਕਿਸਮ ਦਾ ਜ਼ਬਰ ਵੀ ਤੁਸੀਂ ਡਰੋਨ, ਇਸਰਾਇਲ ਦੇ ਡਰੋਨ ਬਣਾਓ ਤੇ ਸਾਡੇ ਤੇ ਬੰਬਾਰੀ ਕਰੋ, ਸਾਡੇ ਮੁੰਡੇ ਜਿਹੜੇ ਆ ਉਹਨਾਂ ਤੇ SLR ਚਲਾਓ, ਗੋਲੀਆਂ ਚਲਾਓ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕਰ ਦਿਓ। ਔਰ ਇਹ ਤੋਂ ਗਾਹਾਂ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਕਾਤਲੀ ਨੇ ਉਹਨਾਂ ਤੇ 120 ਬੀ ਦਾ ਪਰਚਾ ਜੇ ਵਿਸ਼ੇ ਟਾਣੀ ਦਾ, ਉਹਨੂੰ ਟਿਕਟ ਵੀ ਦੇ ਦਿਓ। ਔਰ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਨਾ ਕਰਨ ਦਿਓ। ਇਹਨਾਂ ਬਾਰੇ ਸਾਨੂੰ ਦੱਸ ਦਿਓ ਕਿ ਕਿਹੜਾ ਦੇਸ਼ ਦਾ ਸੰਵਿਧਾਨ ਕਹਿੰਦਾ ਅਸੀਂ ਤੁਹਾਡੇ ਨਾਲ ਸਹਿਮਤ ਹੋ ਜਾਵਾਂਗੇ। ਤੋ ਇਸ ਕਰਕੇ ਜਿਹੜੀਆਂ ਗੱਲਾਂ ਉਹ ਚੱਕ ਰਹੇ ਨੇ ਦੇਸ਼ ਵਾਸਤੇ, ਉਹਨਾਂ ਦੇ ਖਿਲਾਫ ਹੀ ਭੁਗਤਦੀਆਂ। ਉਹ ਇਹ ਵੀ ਕਹਿੰਦੇ ਨੇ ਕਿ ਸਾਡੇ ਬਾਰੇ ਜਾਂ ਅਮਿਤ ਸ਼ਾਹ ਜੀ ਬਾਰੇ ਫੇਕ ਵੀਡੀਓ ਜਿਹੜੀਆਂ ਸਮਾਜ ਵਿੱਚ ਆ ਰਹੀਆਂ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਕਹਿੰਦੇ ਹਾਂ ਬਿਲਕੁਲ ਸਹੀ ਹੈ ਵੀ ਹੋਵੇ ਕਾਰਵਾਈ ਬਈ ਜਿਨ੍ਹਾਂ ਨੇ ਵੀ ਫੇਕ ਵੀਡੀਓ ਕੋਈ ਕਰ ਰਹੇ ਨੇ। ਪਰ ਜਿਨ੍ਹਾਂ ਨੇ ਇਸ ਕਿਸਮ ਦੇ ਸੱਚੀ ਕਾਰਨਾਮੇ ਕੀਤੇ ਜਿਹੜੇ ਸਮਾਜ ਵਿੱਚ ਤਣਾਅ ਪੈਦਾ ਕਰਨ ਵਾਲੇ, ਮਨੀਪੁਰ ਦੀ ਘਟਨਾਵਾਂ, ਹਰਿਆਣਾ ਨੂੰਹ ਦੀਆਂ ਘਟਨਾਵਾਂ ਨੇ, ਜਿਹੜੇ ਮੰਦਰ ਮਸਜਿਦ ਦੇ ਨਾਂ ਤੇ ਜ਼ਹਿਰ ਉਗਲ ਰਹੇ ਨੇ ਪੂਰੇ ਦੇਸ਼ ਦੇ ਵਿੱਚ, ਉਹਨਾਂ ਖਿਲਾਫ ਕਾਰਵਾਈ ਕੌਣ ਕਰੂਗਾ? ਚਾਹੀਦਾ। ਤੋ ਇਸ ਕਰਕੇ ਆ ਵੀ ਮੋਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਰਹੀ ਆ। ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਜਿਹੜਾ ਲਗਭਗ 70% ਆ ਰੀੜ੍ਹ ਦੀ ਹੱਡੀ, ਉਹਨੂੰ ਇਗਨੋਰ ਕਰਨ ਦਾ ਅੱਜ ਉਹਨਾਂ ਨੂੰ ਰਿਜ਼ਲਟ ਦਿਖ ਰਿਹਾ। ਭਾਵੇਂ ਅੱਜ ਅਸੀਂ ਦਾਅਵਾ ਨਹੀਂ ਕਰਦੇ ਕੌਣ ਜਿੱਤ ਰਿਹਾ ਕੌਣ ਹਾਰ ਰਿਹਾ, ਪਰ ਜੋ ਕੁਝ ਅਮਿਤ ਸ਼ਾਹ ਜੀ ਬੋਲ ਰਹੇ ਨੇ ਉਹ ਭਾਜਪਾ ਦੀ ਹਾਰ ਨੂੰ ਸਵੀਕਾਰ ਕਰ ਰਹੇ ਨੇ, ਜੋ ਸਾਨੂੰ ਨਜ਼ਰ ਆ ਰਿਹਾ ਹੈਗਾ। ਬਾਕੀ ਤਾਂ ਰਿਜ਼ਲਟਾਂ ਤੇ ਪਤਾ ਲੱਗੂ ਕੀ ਸਹੀ ਆ। ਬਾਕੀ ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ, ਪੰਜਾਬ ਵਾਲੇ ਜਾਂ ਦੇਸ਼ ਵਾਲੇ, ਵੀ ਜਦੋਂ ਵੀ ਵੋਟਾਂ ਪਾਓ, ਠੀਕ ਹੈ, ਇਹ ਤਾਂ ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਵੀ ਲੋਕ ਦਿਮਾਗ 'ਚ ਰੱਖਦੇ ਚੀਜ਼ਾਂ, ਜਦੋਂ ਵੋਟਾਂ ਪਾਉਣਗੇ ਉਦੋਂ ਉਹ ਸਜ਼ਾ ਦੇਣਗੇ। ਤਾਂ ਅਸੀਂ ਕਹਿੰਦੇ ਆ ਵੀ ਜਿਨ੍ਹਾਂ ਨੇ ਸ਼ਹੀਦ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ, ਜਿਨ੍ਹਾਂ ਨੇ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ, ਜਿਨ੍ਹਾਂ ਸਾਡੇ ਤੇ ਨਾ ਜ਼ਬਰ ਕੀਤਾ, ਜਿਨ੍ਹਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾ ਕੇ ਦਿੱਤਾ, ਜਿਨ੍ਹਾਂ ਨੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਨਹੀਂ ਕੀਤਾ, ਜਿਨ੍ਹਾਂ ਨੇ ਵਾਅਦਾ ਕਰਕੇ ਵੀ ਅਸੀਂ ਜਿਹੜਾ ਬਿਜਲੀ ਬਿੱਲ ਨਹੀਂ ਲੈ ਕੇ ਆਵਾਂਗੇ, ਉਹ ਬਣਾ ਕੇ ਚੋਰੀ ਰੱਖ ਲਿਆ ਹੈਗਾ ਵਾ। ਇਹ ਤੋਂ ਅਗਾਂਹ ਫਸਲੀ ਬੀਮਾ ਯੋਜਨਾ ਤੋਂ ਜਿਹੜੇ ਭੱਜ ਗਏ ਹੈਗੇ ਨੇ, ਜਿਨ੍ਹਾਂ ਨੇ ਸਾਡੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ, ਜਿਨ੍ਹਾਂ ਨੇ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਟਿਕਟਾਂ ਦਿੱਤੀਆਂ ਹੈਗੀਆਂ, ਅਸੀਂ ਕਹਿੰਦੇ ਉਹਨਾਂ ਨੂੰ, ਲੋਕਾਂ ਨੂੰ ਬੇਨਤੀ ਕਰਦੇ, ਉਹਨੂੰ ਸਜ਼ਾ ਜ਼ਰੂਰ ਦਿਓ। ਠੀਕ ਹੈ, ਵੋਟ ਕਿੱਥੇ ਪਾਉਣੀ ਤੁਹਾਡਾ ਅਧਿਕਾਰ ਆ, ਪਰ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ। ਪੰਜਾਬ ਦੇ ਵਿੱਚ, ਉੱਤਰ ਭਾਰਤ ਦੇ ਵਿੱਚ ਹੀ ਬੇਮੌਸਮੀ ਬਾਰਿਸ਼ ਤੁਹਾਨੂੰ ਪਤਾ ਬਹੁਤ ਹੋਈ ਆ, ਮੰਡੀਆਂ 'ਚ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਏ, ਕੋਈ ਪ੍ਰਬੰਧ ਨਹੀਂ ਹੈਗਾ ਮਾਨ ਸਰਕਾਰ ਦਾ। ਔਰ ਜੋ ਫਸਲਾਂ ਦਾ ਨੁਕਸਾਨ ਹੈ, ਕੋਈ ਗਿਰਦਾਵਰੀ ਨਹੀਂ ਹੈਗੀ। ਭਗਵੰਤ ਮਾਨ ਸਰਕਾਰ ਦੇ ਦਾਅਵੇ ਹੋਰ ਨੇ, ਪਰ ਪੂਰੀ ਤਰ੍ਹਾਂ ਫੇਲ ਹੁੰਦੀ ਸਾਨੂੰ ਨਜ਼ਰ ਆਈ ਆ। ਸੋ ਅਸੀਂ ਕਹਿੰਦੇ ਜਿਨ੍ਹਾਂ ਦੇ ਨੁਕਸਾਨ ਹੋਏ ਆ, ਤੁਰੰਤ ਮੁਆਵਜ਼ਾ ਦਿਓ, ਮੰਡੀਆਂ ਵਿੱਚ ਪ੍ਰਬੰਧਨ ਵਧੀਆ ਕਰੋ। ਜੋ ਸਾਨੂੰ ਲੱਗਦਾ ਹੈਗਾ ਉੱਥੇ ਮੋਇਸਚਰ ਦੇ ਨਾਂ ਤੇ ਕਿਸਾਨਾਂ ਦੀ ਲੁੱਟ ਨਹੀਂ ਹੋਣੀ ਚਾਹੀਦੀ, ਜਿਹੜਾ ਸਰਕਾਰ ਦਾ, ਪੰਜਾਬ ਸਰਕਾਰ ਦਾ ਕੰਮ ਬਣਦਾ ਹੋਗਾ। ਤੋ ਜਿਹੜਾ ਅਸੀਂ ਭਾਜਪਾ ਗੱਠਜੋੜ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਵਾ, ਉਹ ਲਗਾਤਾਰ ਜਾਰੀ ਰਹੂਗਾ। ਵਿਰੋਧੀ ਧਿਰਾਂ ਕੋਲ ਵੀ ਸਵਾਲ ਕਰਾਂਗੇ ਔਰ ਕਰ ਵੀ ਰਹੇ ਹਾਂ, ਔਰ ਇਹ ਪ੍ਰੋਗਰਾਮ ਜਿਹੜਾ ਵਾ ਜਾਰੀ ਆ ਤੁਹਾਡਾ ਸਾਰੇ ਦੇਸ਼ ਵਿੱਚ।
ਸਭ ਰੇਲ ਟਰੈਕ ਦੇ ਉੱਤੇ ਧਰਨਾ ਜਿਹੜਾ ਹੈਗਾ ਲਗਾਤਾਰ ਜਾਰੀ ਹੈਗਾ ਵਾ, ਲੋਕ ਜਿਹੜੇ ਆ ਲਗਾਤਾਰ ਖੱਜਲ ਹੋ ਰਹੇ ਕਿਉਂਕਿ ਟ੍ਰੇਨਾਂ ਜਿਹੜੀਆਂ ਹੈਗੀਆਂ ਰੱਦ ਕਾਫੀ ਗਿਣਤੀ ਦੇ ਵਿੱਚ ਕੀਤੀਆਂ ਜਾਂਦੀਆਂ। ਕੀ ਲੱਗਦਾ ਕਿ ਸਰਕਾਰ ਦੇ ਨਾਲ ਜੇ ਰਾਬਤਾ ਨਹੀਂ ਵੀ ਬਣਦਾ ਹੈਗਾ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਕੋਈ ਰਾਹਤ ਮਿਲੂਗੀ ਜਾਂ ਨਹੀਂ ਮਿਲੂਗੀ? ਕਿੰਨੇ ਦਿਨ ਹੋ ਗਏ ਮੋਰਚਾ ਚੱਲਦੇ?
ਹਾਂ ਦੇਖੋ, ਅਸੀਂ ਤਾਂ ਰੇਲ ਰੋਕੋ ਇੱਕ ਦਿਨ ਲਈ ਵੀ ਨਹੀਂ ਜਾਰੀ ਕਰਨਾ ਚਾਹੁੰਦੇ। ਸਾਡਾ ਤੇ ਸ਼ੰਭੂ ਮੋਰਚਾ, ਸਰਕਾਰ ਨੇ ਸੜਕਾਂ ਜਾਮ ਕੀਤੀਆਂ ਹੋਈਆਂ, ਸਰਕਾਰ ਨੇ ਬੈਰੀਕੇਡ, ਪਰ ਸਾਡੇ ਤਿੰਨ ਕਿਸਾਨ ਆ, ਬਹੁਤ ਛੋਟਾ ਜਿਹਾ ਮਸਲਾ, ਜੇ ਗ੍ਰਿਫਤਾਰ ਕੀਤੇ ਹਰਿਆਣੇ ਚੋਂ, ਉਹ ਛੱਡ ਦੇਣ, ਮੰਨ ਵੀ ਗਏ, ਮੰਨ ਕੇ ਵੀ ਨਹੀਂ ਛੱਡੇ ਗਏ। ਉਹ ਤੇ ਕੋਡ ਆਫ ਕੰਡਕਟ ਵੀ ਨਹੀਂ ਕੋਈ ਲੱਗਦਾ ਹੈਗਾ। ਅਸੀਂ ਤਾਂ ਨਹੀਂ ਚਾਹੁੰਦੇ ਹੈਗੇ, ਸਰਕਾਰ ਜਾਣਬੁੱਝ ਕੇ ਪੰਜਾਬ ਨੂੰ ਖਰਾਬ ਕਰਨਾ ਚਾਹੁੰਦੀ, ਉਲਝਾਉਣਾ ਚਾਹੁੰਦੀ, ਇਸ ਕਰਕੇ ਸਾਡਾ ਵੀ ਜ਼ੋਰ ਲਵਾ ਰਹੀ ਆ। ਤੋ ਇਸ ਕਰਕੇ ਸਾਡਾ ਤਾਂ ਬਈ ਉਹ ਕਿਸਾਨਾਂ ਦੀ ਰਿਹਾਈ ਵਾਸਤੇ ਆ, ਉਹ ਨੈਸ਼ਨਲ ਮੰਗਾਂ ਵਾਸਤੇ, ਨੈਸ਼ਨਲ ਮੰਗਾਂ ਵਾਸਤੇ ਸ਼ੰਭੂ ਦੀ ਸੜਕ ਤੇ
ਕੀ ਲੱਗਦਾ ਕੋਈ ਰਸਤਾ ਹੋਰ ਨਹੀਂ ਤਿਆਰ ਹੋ ਸਕਦਾ? ਲੋਕ ਪਰੇਸ਼ਾਨ ਹੋ ਰਹੇ ਆ ਲਗਾਤਾਰ, ਜੋ ਕਵਰਿੰਗ ਆ ਰਹੀ ਉਹਦੇ ਵਿੱਚ ਲੋਕਾਂ ਦਾ ਕਹਿਣਾ ਹੈ, ਕਿਸਾਨਾਂ ਨੂੰ ਅਪੀਲ ਹੈਗੀ ਆ ਕਿ ਤੁਸੀਂ ਘੱਟੋ ਘੱਟ ਕੋਈ ਹੋਰ ਅਲਟਰਨੇਟਿਵਲੀ ਕੋਈ ਗੱਲ ਕਰਕੇ ਦੇਖ ਲਓ ਕਿ ਲੋਕਾਂ ਨੂੰ ਆਵਾਜਾਈ ਦੀ ਜਿਹੜੀ ਵੱਡੀ ਦਿੱਕਤ ਹੈ ਕਿਉਂਕਿ ਰੇਲ ਮਾਰਗ ਨਾਲ ਦੇਸ਼ ਜੁੜਿਆ।
ਦੇਖੋ, ਦੇਖੋ, ਪਹਿਲੀ ਗੱਲ ਤੇ ਅਲਟੀਨੇਟਰ ਹੈ ਨਹੀਂਗਾ, ਕੋਈ ਵੀ ਅਪੀਲ ਕਰੇ ਉਹਨੂੰ ਗੌਰ ਕਰ ਲਾਂਗੇ, ਪਰ ਉਹਨੂੰ ਸਰਕਾਰ ਨੂੰ ਅਪੀਲ ਕਰਨੀ ਚਾਹੀਦੀ ਹੈ ਵੀ ਸਰਕਾਰ ਬੰਦੇ ਹੀ ਛੱਡ ਦੇਵੇ, ਕੰਮ ਨਿਬੜੇ। ਹਾਂ, ਜੇ ਅਸੀਂ ਵੱਡੀਆਂ ਮੰਗਾਂ ਲਈ ਕਦੇ ਡੱਕੀਆਂ ਹੁੰਦੀਆਂ ਫਿਰ ਤਾਂ ਸਮਝ ਆਉਂਦਾ ਵੀ ਚੱਲ ਕੋਡ ਆਫ ਕੰਡਕਟ ਹੈਗਾ ਵੱਡੀਆਂ ਮੰਗਾਂ ਤੇ। ਅਸੀਂ ਤਾਂ ਉਹ ਅੱਡ ਰੇਲ ਰੋਕੋ ਸਿਰਫ ਕਿਸਾਨ ਹਰਿਆਣੇ ਦੇ ਵਾਸਤੇ ਰਿਹਾ ਕੀਤਾ। ਸਾਨੂੰ ਸਮਝ ਆ ਰਹੀ ਆ ਵੀ ਸਾਡਾ ਹੀ ਆ ਸਾਰਾ, ਪਹਿਲੋਂ ਅੱਧਾ ਪੰਜਾਬ ਬੰਦ ਆ, ਫਿਰ ਰੇਲ ਰੋਕੋ ਹੋ ਗਿਆ। ਉਹਨੂੰ ਅਸੀਂ ਇੱਕ ਹੀ ਤਾਂ ਹੀ ਕੀਤਾ ਸੀ ਸ਼ੰਭੂ ਆ, ਸਾਰੇ ਪੰਜਾਬ 'ਚ ਇਸ ਕਰਕੇ ਨਹੀਂ ਕੀਤੀਆਂ ਵੀ ਬਾਕੀ ਥਾਵਾਂ ਤੋਂ ਰੇਲਾਂ ਆਉਂਦੀਆਂ ਆ, ਪਰ ਉਹ ਰੇਲ ਰੋਕੋ ਨਾਲ ਵੀ ਸਮੱਸਿਆ ਤਾਂ ਆਉਂਦੀ ਹੈਗੀ, ਪਰ ਇਹਦੇ ਲਈ ਸਰਕਾਰ ਜ਼ਿੰਮੇਵਾਰ ਆ ਔਰ ਸਰਕਾਰ ਹੀ ਕਿਸਾਨਾਂ ਨੂੰ ਬਦਨਾਮ ਕਰਨ ਲਈ ਜਿਹੜੇ ਕਿਸਾਨ ਰਿਹਾ ਕਰਨੇ ਉਹਨਾਂ ਨੂੰ ਡਿਲੇ ਕਰ ਰਹੀ ਆ।
ਕੀ ਲੱਗਦਾ ਵਪਾਰੀਆਂ ਦੇ ਉੱਤੇ ਵੱਡਾ ਅਸਰ ਹੋ ਰਿਹਾ ਵਾ? ਜੇਕਰ ਰੇਲਵੇ ਸਟੇਸ਼ਨ ਦੀ ਗੱਲ ਕਰੀਏ, ਪਾਰਸਲਾਂ ਦੇ ਢੇਰ ਲੱਗੇ ਹੋਏ ਆ, ਵਪਾਰੀ ਪਰੇਸ਼ਾਨ ਆ, ਆਮ ਜਨਤਾ ਪਰੇਸ਼ਾਨ ਆ।
ਹਾਂ, ਤੁਹਾਡੀ ਗੱਲ ਠੀਕ ਹੈ, ਲੁਧਿਆਣਾ ਵੀ ਹੈਗਾ, ਸਾਰੇ ਹੈਗੇ ਆ। ਅਸੀਂ ਤਾਂ ਕਹਿੰਦੇ ਜਿਹੜੀਆਂ ਸੜਕਾਂ ਜਾਮ ਹੋਈਆਂ ਉਹਦੇ ਨਾਲ ਨੁਕਸਾਨ ਹੋ ਰਿਹਾ। ਇਹ ਤਾਂ ਭਾਰਤ ਸਰਕਾਰ ਨੂੰ ਕਹੇ ਸੜਕਾਂ ਖੋਲ ਦਿਓ।
ਸੋ ਇਹ ਸਰਕਾਰ ਲਈ ਭਾਰਤ ਸਰਕਾਰ ਜ਼ਿੰਮੇਵਾਰ ਹੈ। ਤੁਹਾਡੀ ਗੱਲ ਵਾਜਬ ਹੈ, ਵਾਕਿਆ ਹੀ ਕੋਈ ਕਿਤੇ ਪੱਕਾ ਚੀਜ਼ ਬੰਦ ਹੋਊ ਤਾਂ ਨੁਕਸਾਨ ਤਾਂ ਹੋਣਾ ਹੀ ਆਲਰੇਡੀ, ਪਰ ਇਹ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਅਸੀਂ ਤਾਂ ਰੇਲ ਰੋਕੋ ਕਰਦੇ ਨਹੀਂ ਸੀ ਵੀ ਤੁਸੀਂ ਵਾਅਦਾ ਕਰ ਲਿਆ, ਵਾਅਦਾ ਕਰਕੇ ਬੰਦੇ ਨਹੀਂ ਛੱਡੇ ਹੈਗੇ। ਇਹ ਸਰਕਾਰ ਜਦੋਂ ਬੰਦੇ ਛੱਡਦੇ ਉਦੋਂ ਰੇਲ ਰੋਕੋ ਵਾਪਸ ਲੈ ਲਾਂਗੇ, ਅਸੀਂ ਕੋਈ ਲੰਮਾ ਨਹੀਂ ਚਲਾਉਣਾ ਚਾਹੁੰਦੇ ਹੈਗੇ।